ਹਾਂਜੀ, ਬੜੀ ਦੁੱਖ ਭਰੀ ਖਬਰ ਹੈ। ਕੀ ਕਹਿਣਾ ਚਾਹੁੰਦੇ ਹੋ ਇਸ ਮਾਮਲੇ ਨੂੰ ਲੈ ਕੇ ਤੇ ਕੀ ਕੁਝ ਕਹਿਣਾ ਚਾਹੁੰਦੇ ਹੋ ਆਪਣੀ ਦਰਖਾਸਤ ਨੂੰ ਲੈ ਕੇ?
ਮੈਂ ਤੇ ਦੋ ਹੀ ਗੱਲਾਂ ਕਰਨੀਆਂ ਵੀਰ ਜੀ। ਕੱਲ੍ਹ ਹੀ ਦਰਖਾਸਤ ਦੇ ਕੇ ਆਏ ਆ, ਸਾਡੀ ਕੋਈ ਅਜੇ ਸੁਣਵਾਈ ਨਹੀਂ, ਕੋਈ ਸਾਨੂੰ ਪਤਾ ਨਹੀਂ ਲੱਗਾ। ਉਹਨਾਂ ਮਤਲਬ ਕਿ ਜੇ ਅਸੀਂ ਕੱਲ੍ਹ ਦਾ ਰਾਤ ਦਾ ਇੰਤਜ਼ਾਮ ਕੀਤਾ ਸੀ ਉਹਨਾਂ ਨੇ ਵੀ ਰਾਤ ਰਾਤ ਸਾਡੀ ਇਹ ਕੰਮ ਜਿਹੜਾ ਕਰਨਾ ਵਾ, ਦਰਖਾਸਤ ਦੇ ਵੀ ਮਤਲਬ ਸਾਡੀ ਮਨਜ਼ੂਰ ਕਰਨੀ, ਉਹਨਾਂ ਮਨਜ਼ੂਰ ਨਹੀਂ ਕੀਤੀ। ਹੁਣ ਅਸੀਂ ਬਟਾਲੇ ਐਸਐਸਪੀ ਦੇ ਦਫ਼ਤਰ ਧਰਨਾ ਲਾਉਣ ਚੱਲੇ ਹਾਂ ਤੇ ਅੱਗੇ ਵੀ ਤੁਹਾਨੂੰ ਪਤਾ ਹੀ ਆ ਕਿ ਦੁਨੀਆ ਹੈ ਨਾ ਆਪਣੇ ਜੀਆ ਜਾਂਦਾ, ਸਾਡਾ ਵੀ ਸੁੱਖ ਨਾਲ ਬਹੁਤ ਤਗੜਾ ਸਰਕਲ ਆ ਤੇ ਫਿਰ ਅਸੀਂ ਤੇ ਹੁਣ ਧਰਨਾ ਲਾਉਣਾ ਵਾ ਕਿ ਸਾਡੀ ਸੁਣਵਾਈ ਨਹੀਂ ਹੋਈ। ਤੇ ਜੇ ਹੁਣ ਸਾਡੀ ਥੋੜ੍ਹੇ ਚਿਰ ਤੱਕ ਹੋ ਜਾਂਦੀ ਸੁਣਵਾਈ ਤੇ ਫਿਰ ਠੀਕ ਹੈ, ਨਹੀਂ ਤੇ ਫਿਰ ਆਪਾਂ ਤੇ ਚੱਲੇ ਹਾਂ, ਤਿਆਰ ਹੀ ਆਪਾਂ, ਤਿਆਰ ਹੀ ਆਪਾਂ ਆਉਣ ਲੱਗੇ।
ਠੀਕ ਹੈ। ਤੇ ਇਹ ਦੇਹ ਵੀ ਨਾਲ ਲੈ ਕੇ ਜਾਓ?
ਹਾਂਜੀ, ਲਾ ਕੇ ਜਿਹੜੀ ਵਿਚਾਰੀ ਗਰੀਬਣੀ ਨੂੰ ਚੁੱਕ ਕੇ ਵਿਚਾਰੀ ਦਾ ਰਹਿਣ ਹੀ ਕੁੱਖ ਨਹੀਂ ਦਿੱਤਾ, ਘਰ ਹੀ ਬਰਬਾਦ ਕਰ ਦਿੱਤਾ ਵਾ, ਉਹਨੂੰ ਤੇ ਖੜਨਾ ਹੀ ਖੜਨਾ। ਕਿ ਮੈਂ ਕੱਲ੍ਹ ਦੀ ਦਰਖਾਸਤ ਦੇ ਕੇ ਆਈ ਹਾਂ, ਕੋਈ ਆਇਆ ਹੀ ਨਹੀਂ, ਕੋਈ ਪਤਾ ਨਹੀਂ ਲੱਗਾ।
ਦਰਖਾਸਤ 'ਚ ਕੀ ਤੁਹਾਡੇ ਵੱਲੋਂ ਲਿਖਿਆ ਗਿਆ ਜਾਂ ਕਿਹਦੇ ਵੱਲੋਂ?
ਮੈਂ ਉਹ ਦੱਸ ਦਿੱਤਾ ਜੀ ਸਾਰਾ ਕੁਛ, ਪਰ ਮੇਨ ਚੀਜ਼ ਆ ਵੀ ਅੱਜ ਅਸੀਂ ਚੱਲੇ ਹਾਂ ਐਸਐਸਪੀ ਦਫ਼ਤਰ ਬਟਾਲੇ ਧਰਨਾ ਲਾਉਣ ਲੱਗੇ ਹਾਂ।
ਕੋਈ ਧਮਕੀਆਂ ਵਗੈਰਾ ਵੀ ਮਿਲਦੀਆਂ ਰਹੀਆਂ ਤੁਹਾਡੇ?
ਹਾਂਜੀ, ਮਿਲਦੀਆਂ ਰਹੀਆਂ ਧਮਕੀਆਂ। ਧਮਕੀਆਂ ਮਿਲੀਆਂ ਤੇ ਆਹ ਰਿਜ਼ਲਟ ਨਿਕਲ ਲਿਆ ਧਮਕੀਆਂ ਦਾ। ਹੋਰ ਅਸੀਂ ਸਾਡਾ ਕਿਹੜਾ ਵੈਰ ਕਿਸੇ ਨਾਲ।
ਠੀਕ ਹੈ।
ਹਾਂ।
ਤੇ ਇਹ ਕਿੰਨੇ ਜਣਿਆਂ ਦੇ ਖਿਲਾਫ ਹੁਣ ਮੈਨੂੰ ਦਰਖਾਸਤ ਜਿਹੜੀ ਦਿੱਤੀ ਹੋਈ ਤੁਸੀਂ, ਗਿਣਤੀ 'ਚ ਕਿੰਨੇ ਜਣਿਆਂ ਦੇ ਖਿਲਾਫ?
ਚਾਰ ਪੰਜ ਜਾਣੇ ਆ। ਉਹ ਪਤਾ ਹੀ ਸਾਰਿਆਂ ਨੂੰ ਉਹਨਾਂ ਨੂੰ, ਮੈਂ ਦੱਸ ਕੇ ਆਈ ਸਾਰਾ ਕੁਛ ਕੱਲ੍ਹ। ਹਾਂਜੀ, ਉਹ ਸਾਰਾ ਕੁਛ ਉੱਥੇ ਹੈਗਾ।
ਠੀਕ ਹੈ, ਤੁਸੀਂ ਖੁਦ ਮਿਲੇ ਐਸਐਸਪੀ ਨੂੰ ਜਾ ਕੇ?
ਹਾਂਜੀ। ਐਸਐਸਪੀ ਨੂੰ ਨਹੀਂ ਮੈਂ ਮਿਲੀ, ਮੈਂ ਦੂਜੇ ਅਫਸਰ ਸਾਰਿਆਂ ਨੂੰ ਮਿਲੀ।
ਅੱਛਾ ਜੀ।
2 ਘੰਟੇ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ।
ਪੁਲਿਸ ਅਫਸਰਾਂ ਨਾਲ?
ਹਾਂਜੀ।
ਤੇ ਉਸ ਵੇਲੇ ਉਹਨਾਂ ਨੇ ਕੀ
ਉਹਨਾਂ ਕਿਹਾ ਕੋਈ ਗੱਲ ਹੀ ਨਹੀਂ, ਤੁਸੀਂ ਜਾਓ, ਸਾਰਾ ਕੁਛ ਉਹਨਾਂ ਨੇ ਕਲੀਅਰ ਕੀਤਾ ਸੀ। ਤੇ ਇਹ ਵੀ ਅਸੀਂ ਕਹਿ ਕੇ ਆਏ ਕੱਲ੍ਹ ਵੀ ਜੇ ਤੁਸੀਂ ਸਾਡੀ ਸੁਣਵਾਈ ਨਹੀਂ ਕਰਦੇ, ਤੇ ਮੈਂ ਕੱਲ੍ਹ ਹੀ ਕਹਿ ਆਈ ਹਾਂ ਵੀ ਆਪਾਂ ਸਵੇਰੇ ਫਿਰ ਧਰਨਾ ਲੱਗਣਾ ਜੀ।
ਠੀਕ ਹੈ।
ਤੇ ਅਸੀਂ ਵੀ ਸੰਸਕਾਰ ਨਹੀਂ ਕਰਨਾ ਆਪਾਂ ਜਿੰਨਾ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ।
ਠੀਕ ਹੈ।
ਅਸੀਂ ਜਿਨ੍ਹਾਂ ਦੇ ਪਰਚਾ ਕਰਾਉਣਾ ਚਾਹੁੰਦੇ, ਪਰਚਾ ਨਹੀਂ ਹੁੰਦਾ ਤੱਕ ਅਸੀਂ ਸੰਸਕਾਰ ਨਹੀਂ ਕਰਨਾ। ਬਸ ਵੀਰ ਜੀ।
ਠੀਕ ਹੈ।
ਘਰ ਬਾਹਰ ਬਹੁਤ ਤੁਹਾਨੂੰ ਪਤਾ ਹੀ ਆ ਕੀ ਹਾਲ ਹੈ ਘਰ ਦਾ। ਵੀ ਏਜੰਟ ਭੈਣ ਭਰਾ ਆਉਂਦੇ ਆ, ਨਾਲੇ ਅਸੀਂ ਚੱਲੇ ਆ, ਬਸ ਤਿਆਰ ਹੀ ਆ, ਤੁਸੀਂ ਵੀ ਉੱਥੇ ਜਾਣਾ।
ਜੀ।
ਹਾਂਜੀ, ਬਸ।
ਠੀਕ ਹੈ।
ਇੰਦਰਜੀਤ ਸਿੰਘ।
ਇੰਦਰਜੀਤ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਦੁਖਦਾਈ ਘਟਨਾ ਨੂੰ, ਕੀ ਕਹਿਣਾ ਚਾਹੁੰਦੇ?
ਇਹ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਇਹ ਸਾਡੇ ਪਿੰਡ ਵਿੱਚ ਸ਼ਾਇਦ ਪਹਿਲਾ ਕਤਲ ਹੈ। ਨਾ ਸਾਡੇ ਪਿੰਡ 'ਚ ਕੋਈ 307, 326, 751, ਅੱਜ ਤੱਕ ਕੋਈ ਵੀ ਇੱਕ ਵੀ FIR ਸਾਡੇ ਪਿੰਡ ਦੀ ਕਿਸੇ ਥਾਣੇ ਵਿੱਚ ਕੋਈ ਮੌਜੂਦ ਨਹੀਂ। ਔਰ ਇਹ ਜਿਹੜਾ ਹੋਇਆ ਵੀ ਆ, ਫਿਰ ਜਨਾਨੀ ਦਾ ਕਤਲ ਹੋਣਾ, ਇਹ ਬਹੁਤਾ ਹੀ, ਹਾਂਜੀ।
ਪਿੰਡ ਦੀ ਨੂੰਹ?
ਮੇਰੀ ਨੂੰਹ ਹੀ ਆ ਜੀ। ਹਾਂਜੀ। ਔਰ ਇਹ ਪਿੰਡ ਜਨਾਨੀ ਦਾ ਕਤਲ ਹੋਣਾ, ਬੰਦੇ ਦਾ ਹੋਣਾ, ਫਿਰ ਲਾਗੇ ਚਾਗੇ ਕੋਈ ਸਾਡੀ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਜੱਗੂ ਦੇ ਬਟਾਲੇ ਪੜ੍ਹਦਾ ਸੀ, ਉੱਥੇ ਕਬੱਡੀ ਕਬੱਡੀ ਖੇਡਦਾ ਸੀ। ਪਿੰਡ ਆਇਆ, ਪਿੰਡ ਆਣ 'ਚ ਉਹ ਵੇਚਣ ਲੱਗਾ ਥੋੜ੍ਹਾ ਬਹੁਤਾ, ਕਬੱਡੀ ਦਾ ਹੀ ਕਾਰੋਬਾਰ ਸੀ ਤੇ ਪੜ੍ਹਨ ਪੁੜ੍ਹਨ ਦਾ ਸੀ। ਇਹ ਮਜੀਠੀਏ ਦੀ ਤੇ ਸੁੱਖੀ ਦੀ ਸਿਆਸਤ ਦੇ ਢਹੇ ਆ ਜੋ ਹੋਇਆ, ਇਹਨਾਂ ਦੋਨਾਂ ਦੀ ਲੜਾਈ, ਸੁੱਖੀ ਦੀ ਤੇ ਮਜੀਠੀਏ ਦੀ, ਉਹ ਪੀੜਿਆ ਗਿਆ। ਇਹਨਾਂ ਦੋਵਾਂ ਦੀ ਲੜਾਈ ਦਾ ਇਹ ਰਿਜ਼ਲਟ ਆ।
ਨਾਲੇ ਜੇ ਮੁੰਡਿਆਂ ਮੁੰਡਿਆਂ ਦੀ ਤੇ ਦੁਸ਼ਮਣੀ ਤੇ ਪਰਿਵਾਰ ਤੇ ਨਹੀਂ ਸੀ ਅਸਲੀ?
ਨਹੀਂ, ਮੈਂ ਤਾਂ ਕਿਹਾ ਸਾਡੇ ਪਿੰਡ 'ਚ ਪਹਿਲਾ ਕਤਲ ਆ, ਸਾਡੇ ਪਿੰਡ 'ਚ ਕੋਈ ਸੱਤ ਪੰਜਾ ਵੀ ਨਹੀਂ ਅੱਜ ਤੱਕ ਹੋਈ। ਹੁਣ ਵੀ ਸਾਡੇ ਪਿੰਡ 'ਚ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਸਾਰਾ ਪਿੰਡ ਆ ਲਾਗੇ ਜਾ ਕੇ ਵੀ ਕੋਈ ਕਿਸੇ ਨਾਲ ਨਹੀਂ ਗੀ।
ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਨੂੰ ਕਿੱਦਾਂ ਦੇ?
ਅਜੇ ਦੇਖੋ, ਅਜੇ ਤੇ ਸ਼ੁਰੂਆਤ ਹੀ ਆ, ਹੁਣ ਵੇਖਾਂਗੇ ਭਗਵਾਨ ਕੀ ਕਰਦੇ ਆ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਜੋ ਕਾਨੂੰਨ ਕਾਰਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਕਾਰਾ ਕੀਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕਹਿੰਦੇ ਬੀਬੀ ਹਰਜੀਤ ਕੌਰ ਉੱਦਾਂ ਵੀ ਮਦਦਗਾਰ ਸਨ ਲੋਕਾਂ ਦੇ।
ਨਹੀਂ ਜੀ, ਉਹ ਤੇ ਸਾਰੇ ਅਸੀਂ ਵੀ ਆ, ਸਾਰੇ ਹੁੰਦੇ ਨੇ ਮਦਦਗਾਰ, ਉਹ ਵੀ ਕਰਦੀ ਸੀ, ਮਤਲਬ ਹਰ ਇੱਕ ਦਾ ਕਰਦੀ ਸੀ ਤੇ ਚੰਗੀ ਸੁਭਾਅ ਦੀ ਸੀ, ਮਤਲਬ ਚਲੋ ਜਿੰਨੀ ਕੁ ਲੋੜ ਹੁੰਦੀ ਕਿਸੇ ਦੀ ਉਹ ਪੂਰੀ ਕਰਦੀ ਸੀ।
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਤਰਸੇਮ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਦੁਖਦਾਈ ਖਬਰ ਆ, ਪਰਿਵਾਰਾਂ ਤੇ ਵੀ ਹਮਲੇ ਹੋਣ ਲੱਗ ਪਏ।
ਬੇਨਤੀ ਹੈ ਜੀ, ਸਭ ਤੋਂ ਪਹਿਲੀ ਗੱਲ ਤੇ ਵੀ ਸਾਡਾ ਸਾਰਾ ਨਗਰ ਹੀ ਇੱਕ ਹੈ। ਸਾਰੇ ਪਿੰਡ 'ਚ ਪਰਿਵਾਰ ਬਹੁਤ ਚੰਗਾ ਵਿਚਰਦਾ ਸੀ। ਜੱਗੂ ਦੀ ਸਿਫਤ ਤੇ ਜਿੰਨੀ ਵੀ ਕਰ ਲਈ ਜਾਈਏ ਥੋੜ੍ਹੀ ਹੈ, ਪਰ ਉਹਦੀ ਮਾਂ ਦਾ ਸੁਭਾਅ ਵੀ ਬਹੁਤ ਚੰਗਾ ਸੀ।
ਕਹਿੰਦੇ ਬੇਟੀਆਂ ਦੀ ਵੀ ਵਿਆਹ ਕਰਵਾਉਂਦੇ ਸੀ, ਲੋਕਾਂ ਦੀ ਵੀ ਮਦਦ ਕਰਦੇ ਸੀ।
ਬਿਲਕੁਲ, ਗਰੀਬ ਬੱਚਿਆਂ ਦੀ ਮਦਦ ਕਰਦੇ ਸੀ। ਜੇ ਕਿਸੇ ਦੀ ਧੀ ਭੈਣ ਨੂੰ ਰੱਖਦਾ ਨਹੀਂ ਸੀ, ਉਹਨੂੰ ਦਬਕੇ ਨਾਲ ਰਖਾਉਣ ਦੀ ਵੀ ਕੋਸ਼ਿਸ਼ ਕਰਦੇ ਤੇ ਪਿਆਰ ਨਾਲ ਵੀ। ਜੇ ਉਹਨਾਂ ਨੂੰ ਕਿਸੇ ਚੀਜ਼ ਦੀ ਮੰਗ ਸੀ ਤਾਂ ਉਹ ਵੀ ਪੂਰੀ ਆਪਣੇ ਘਰੋਂ ਕਰਦੇ ਸੀ।
ਅੱਖਾਂ ਤੁਹਾਡੀਆਂ ਵੀ ਭਰੀਆਂ।
ਇੱਦਾਂ ਹੀ ਹੈ ਜੀ, ਮਤਲਬ ਇੱਕ ਨੂੰ ਪਿੰਡ 'ਚ ਏਡਾ ਵੱਡਾ ਹਾਦਸਾ ਹੋ ਗਿਆ, ਮਾਫ ਕਰਨਾ ਵੀ ਇੱਕ ਸਾਨੂੰ ਸ਼ਰਮ ਵੀ ਆਉਂਦੀ ਹੈ ਵੀ ਸਾਡੇ ਪਿੰਡ ਦੀ ਨੂੰਹ, ਜੱਗੂ ਦੀ ਮਾਂ ਸਾਡੀ ਧੀਆਂ ਵਰਗੀ ਸੀ, ਭਾਵੇਂ ਸਾਡੀ ਉਹ ਸ਼ਰੀਕੇ 'ਚ ਭਰਜਾਈ ਲੱਗਦੀ ਸੀ, ਉਹਦਾ ਇਸ ਤਰ੍ਹਾਂ ਕਤਲ ਹੋਣਾ ਬਹੁਤ ਹੀ ਦੁਖਦਾਈ ਹੈ।
ਕੀ ਕਹਿਣਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਨੂੰ, ਕਿਉਂਕਿ ਇਹਨਾਂ ਵੱਲੋਂ ਵੀ ਦਰਖਾਸਤ ਦਿੱਤੀ ਗਈ ਹੈ ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਮੈਂ ਤੇ ਇਹੋ ਹੀ ਹੱਥ ਜੋੜ ਕੇ ਕਹਿੰਦਾ ਵੀ ਜੋ ਵੀ ਯੋਗ ਬਣਦੀ ਕਾਰਵਾਈ ਉਹ ਕੀਤੀ ਜਾਵੇ, ਕਿਉਂਕਿ ਸਾਡੇ ਨਾਲੋਂ ਪੁਲਿਸ ਅਫਸਰ ਸਿਆਣੇ ਨੇ, ਅਸਲ ਦੋਸ਼ੀਆਂ ਨੂੰ ਲੱਭਿਆ ਜਾਵੇ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।